ਗਿਆਰਾਂ ਅਗਸਤ ਨੂੰ ਸਿੱਖ ਸਿਆਸਤ ਵਿੱਚ ਵੱਡਾ ਭੁਚਾਲ ਆਉਣ ਦੀ ਸੰਭਾਵਨਾ ਬਣ ਗਈ ਹੈ। ਭੁਚਾਲ ਸ਼ਬਦ ਮੈਂ ਇਸ ਲਈ ਵਰਤ ਰਿਹਾ ਵੀ ਸਿੱਖ ਸਿਆਸਤ ਵਿੱਚ ਗਿਆਰਾਂ ਅਗਸਤ ਨੂੰ ਕਈ ਨਵੀਆਂ ਨਿਵੇਕਲੀਆਂ ਪਿਰਤਾਂ ਪੈਣਗੀਆਂ, ਕਿਉਂਕਿ ਇੱਕ ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਪਿਛਲੇ ਦਿਨੀ ਇੱਕ ਪੋਸਟ ਪਾ ਕੇ ਕਿਹਾ ਸੀ ਵੀ ਉਹ ਭਰਤੀ ਕਮੇਟੀ ਵੱਲੋਂ ਗਿਆਰਾਂ ਅਗਸਤ ਨੂੰ ਬੁਲਾਏ ਡੈਲੀਗੇਟ ਇਜਲਾਸ ਵਿੱਚ ਪ੍ਰਧਾਨ ਦੀ ਚੋਣ ਨਹੀਂ ਲੜਨਗੇ, ਪ੍ਰਧਾਨ ਨਹੀਂ ਬਣਨਗੇ। ਕਾਰਨ ਉਹਨਾਂ ਨੇ ਦੱਸਿਆ ਸੀ ਬੜਾ ਸਪਸ਼ਟ ਵੀ ਉਹ ਨਹੀਂ ਚਾਹੁੰਦੇ ਵੀ ਬੀਬੀ ਸਤਵੰਤ ਕੌਰ, ਜਿਹੜੀ ਸ਼ਹੀਦ ਪਰਿਵਾਰ ਦੀ ਧੀ ਹੈ, ਉਹਦੇ ਬਰਾਬਰ ਕਿਸੇ ਤਰ੍ਹਾਂ ਦੀ ਚੋਣ ਲੜਨ, ਕਿਉਂਕਿ ਜਦੋਂ ਭਰਤੀ ਕਮੇਟੀ ਦੀ ਪਿਛਲੇ ਦਿਨੀ ਮੀਟਿੰਗ ਹੋਈ ਸੀ ਤੇ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਬੀਬੀ ਸਤਵੰਤ ਕੌਰ ਹੋਣਾ ਦਾ ਨਾਂ ਸਾਹਮਣੇ ਆ ਰਿਹਾ ਸੀ। ਸੋ ਪੋਸਟ ਪੈਣ ਤੋਂ ਬਾਅਦ ਜਾਣਕਾਰੀ ਮਿਲੀ ਹੈ ਵੀ ਵੱਡੇ ਪੱਧਰ ਤੇ ਉਥਲ ਪੁੱਥਲ ਹੋਈ ਤੇ ਭਰਤੀ ਕਮੇਟੀ ਨੇ ਫਿਰ ਹੰਗਾਮੀ ਮੀਟਿੰਗ ਸੱਦੀ, ਕਿਉਂਕਿ ਇੱਕ ਵਾਰੀ ਗੱਲ ਸਪਸ਼ਟ ਹੋ ਗਈ ਸੀ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਨਾ ਕਰ ਗਏ ਨੇ ਤੇ ਫਿਰ ਬੀਬੀ ਸਤਵੰਤ ਕੌਰ ਹੀ ਬਚੇ ਨੇ, ਉਹਨਾਂ ਨੂੰ ਪ੍ਰਧਾਨ ਬਣਾਇਆ ਜਾਏਗਾ, ਗੱਲ ਤੈਅ ਹੋ ਗਈ ਸੀ। ਪਰ ਜੋ ਜਾਣਕਾਰੀ ਮਿਲੀ ਹੈ, ਭਰਤੀ ਕਮੇਟੀ ਵਾਲੇ ਪਾਸਿਓਂ ਕੁਝ ਲੀਡਰਸ਼ਿਪ ਨੇ ਇਸ ਮੁੱਦੇ ਉੱਪਰ ਮੁੜ ਵਿਚਾਰ ਕਰਨ ਲਈ ਆਪਣੇ ਸੁਝਾਅ ਦਿੱਤੇ ਤੇ ਇੱਕ ਹੰਗਾਮੀ ਮੀਟਿੰਗ ਮੁੜ ਭਰਤੀ ਕਮੇਟੀ ਵੱਲੋਂ ਕੀਤੀ ਗਈ। ਇਸ ਮੀਟਿੰਗ ਵਿੱਚ ਜੋ ਪਤਾ ਲੱਗਾ, ਖੁਦ ਬੀਬੀ ਸਤਵੰਤ ਕੌਰ ਹੋਣਾ ਨੇ ਇਹ ਗੱਲ ਕਹਿ ਦਿੱਤੀ ਵੀ ਉਹ ਸਿਆਸੀ ਫੀਲਡ 'ਚ ਬਹੁਤ ਘੱਟ ਵਿਚਰੇ ਨੇ, ਸਿਆਸੀ ਫੀਲਡ ਉਹਨਾਂ ਦਾ ਬਹੁਤਾ ਫੀਲਡ ਨਹੀਂਗਾ, ਉਹ ਤੇ ਧਾਰਮਿਕ ਫੀਲਡ ਵਿੱਚ ਹੀ ਹੁਣ ਤੱਕ ਜਿੰਨਾ ਕੁ ਕੰਮ ਕੀਤਾ ਕਰ ਰਹੇ ਨੇ। ਇਸ ਲਈ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜਾ ਗਿਆਰਾਂ ਅਗਸਤ ਨੂੰ ਸਿਰਜਣਾ, ਉਹਦਾ ਪ੍ਰਧਾਨ ਨਾ ਬਣਾਇਆ ਜਾਵੇ। ਕਹਿੰਦੇ ਉਹਨਾਂ ਨੇ ਆਪ ਹੀ ਇਹ ਗੱਲ ਕਹੀ ਤੇ ਉਸ ਤੋਂ ਬਾਅਦ ਫਿਰ ਕੁਝ ਇੱਦਾਂ ਦੇ ਮੈਂਬਰ ਸੀ, ਲੀਡਰ ਸੀ ਭਰਤੀ ਕਮੇਟੀ ਵਾਲੇ ਪਾਸੇ, ਜਿਹੜੇ ਚਾਹੁੰਦੇ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਇਸ ਮੁੱਦੇ 'ਚ ਬੜਾ ਫਿੱਟ ਨੇ, ਪ੍ਰਧਾਨ ਉਹਨਾਂ ਨੂੰ ਬਣਾਉਣਾ ਚਾਹੀਦਾ, ਕਿਉਂਕਿ ਜਿੱਥੇ ਉਹਨਾਂ ਕੋਲ ਅਥਾਹ ਧਾਰਮਿਕ ਗਿਆਨ ਆ, ਅਥਾਹ ਧਾਰਮਿਕ ਤਜਰਬੇ ਨੇ, ਉੱਥੇ ਸਿਆਸੀ ਤੌਰ ਤੇ ਵੀ ਉਹਨਾਂ ਦੇ ਤਜਰਬੇ ਬਹੁਤ ਨੇ, ਬੜੇ ਉਹ ਇਹ ਤਜਰਬਿਆਂ ਵਿੱਚੋਂ ਨਿਕਲ ਚੁੱਕੇ ਨੇ, ਸਿੱਧੇ ਤੌਰ ਤੇ ਬਾਦਲ ਧੜੇ ਨਾਲ ਉਹ ਆਡਾ ਲਾਈ ਬੈਠੇ ਰਹੇ ਨੇ, ਇਸ ਕਰਕੇ ਉਹ ਬੜੇ ਸਪਸ਼ਟ ਨੇ, ਜੇ ਉਹ ਬਣ ਜਾਣ ਤੇ ਬਹੁਤ ਬੈਟਰ ਹੈ। ਔਰ ਜਾਣਕਾਰੀ ਇਹ ਮਿਲੀ ਹੈ ਵੀ ਜਦੋਂ ਇਹ ਚਰਚਾ ਚੱਲੀ, ਬੀਬੀ ਸਤਵੰਤ ਕੌਰ ਹੋਣਾ ਨੇ ਖੁਦ ਇਹ ਰਾਏ ਦਿੱਤੀ ਵੀ ਮੈਨੂੰ ਸਿਆਸੀ ਫੀਲਡ ਵਿੱਚ ਅੱਗੇ ਨਾ ਲਿਆਂਦਾ ਜਾਵੇ, ਤੇ ਅਖੀਰ ਇਹ ਚਰਚਾ ਚੱਲੀ ਵੀ ਬੀਬੀ ਸਤਵੰਤ ਕੌਰ ਜਿਹੜੇ ਨੇ ਉਹ ਧਾਰਮਿਕ ਖੇਤਰ ਵਿੱਚ ਸਰਵ ਪ੍ਰਮਾਣਿਤ ਸ਼ਖਸੀਅਤ ਵਜੋਂ ਜਾਣੇ ਜਾਂਦੇ ਨੇ, ਤੇ ਆਉਣ ਵਾਲੇ ਸਮੇਂ ਵਿੱਚ ਪਹਿਲਾ ਟੈਸਟ ਭਰਤੀ ਕਮੇਟੀ ਵੱਲੋਂ ਬਣਾਏ ਜਾ ਰਹੇ ਅਕਾਲੀ ਦਲ ਦਾ ਐਸਜੀਪੀਸੀ ਦੀ ਚੋਣ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿਹੜੀ ਹੈ ਉਹ ਕਿਸੇ ਵੇਲੇ ਹੋ ਸਕਦੀ ਹੈ, ਤੇ ਉਸ ਪਲੇਟਫਾਰਮ ਤੇ ਬੀਬੀ ਸਤਵੰਤ ਕੌਰ ਜਿਹੜੇ ਨੇ ਉਹ ਬੜੇ ਰਾਈਟ ਨਾਂ ਬੈਠਦੇ ਨੇ, ਤੇ ਕਿਉਂ ਨਾ ਬੀਬੀ ਸਤਵੰਤ ਕੌਰ ਹੋਣਾ ਨੂੰ ਅਕਾਲੀ ਦਲ ਦੇ ਧਾਰਮਿਕ ਵਿੰਗ ਦਾ ਮੁਖੀ ਬਣਾ ਕੇ ਤੇ ਉਹਨਾਂ ਦਾ ਚਿਹਰਾ ਜਿਹੜਾ ਅੱਗੇ ਲਿਆਂਦਾ ਜਾਵੇ। ਸੋ ਮੁੱਕ ਦੀ ਗੱਲ ਇਹ ਵੀ ਇਸ ਮੀਟਿੰਗ ਵਿੱਚ ਭਾਰੀ ਮੰਥਨ ਤੋਂ ਬਾਅਦ ਕਿਹਾ ਇਹ ਗਿਆ ਵੀ ਤਕਰੀਬਨ ਸਰਬਸੰਮਤੀ ਨਾਲ ਇਹ ਫੈਸਲਾ ਹੋ ਗਿਆ ਵੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵਾਂ ਬਣ ਰਿਹਾ ਉਹਦੇ ਪ੍ਰਧਾਨ ਹੋਣਗੇ ਔਰ ਬੀਬੀ ਸਤਵੰਤ ਕੌਰ ਨੂੰ ਇਸ ਅਕਾਲੀ ਦਲ ਦੇ ਧਾਰਮਿਕ ਵਿੰਗ ਦਾ ਮੁਖੀ ਬਣਾਇਆ ਜਾਵੇਗਾ। ਸੋ ਜੇ ਸਿੱਧੇ ਰੂਪ ਵਿੱਚ ਗੱਲ ਕੀਤੀ ਜਾਵੇ ਤੇ ਇਹ ਤਕਰੀਬਨ ਪੂਰੀ ਤਰ੍ਹਾਂ ਤੈਅ ਕਰ ਲਿਆ ਭਰਤੀ ਕਮੇਟੀ ਵਾਲੇ ਵਿੰਗ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਸਿਆਸੀ ਤੌਰ ਤੇ ਇਸ ਅਕਾਲੀ ਦਲ ਦੀ ਅਗਵਾਈ ਕਰਨਗੇ, ਭਾਵ ਪ੍ਰਧਾਨਗੀ ਕਰਨਗੇ, ਔਰ ਬੀਬੀ ਸਤਵੰਤ ਕੌਰ ਜਿਹੜੀ ਹੈ ਉਹ ਇਸ ਅਕਾਲੀ ਦਲ ਦੇ ਧਾਰਮਿਕ ਵਿੰਗ ਦੀ ਅਗਵਾਈ ਕਰਨਗੇ। ਔਰ ਇਹ ਵੀ ਗੱਲ ਕਹੀ ਜਾ ਰਹੀ ਹੈ ਇਹਨਾਂ ਹਲਕਿਆਂ ਵਿੱਚ ਵੀ ਬੀਬੀ ਸਤਵੰਤ ਕੌਰ ਦਾ ਪੰਥਕ ਹਲਕਿਆਂ ਵਿੱਚ ਬਹੁਤ ਸਤਿਕਾਰ ਹੈ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਣੀ ਹੈ ਤੇ ਕੁਝ ਹੋਰ ਪੰਥਕ ਧਿਰਾਂ ਜਿਹੜੀਆਂ ਉਹ ਵੀ ਤਿਆਰੀ ਕਰੀ ਬੈਠੀਆਂ ਨੇ ਬਾਦਲ ਦਲ ਦੇ ਵਿਰੁੱਧ ਇਲੈਕਸ਼ਨ ਲੜਨ ਲਈ, ਤੇ ਬੀਬੀ ਸਤਵੰਤ ਕੌਰ ਉਦੋਂ ਐਸਜੀਪੀਸੀ ਦੀਆਂ ਚੋਣਾਂ ਵਿੱਚ ਇੱਕ ਧੁਰੇ ਦੇ ਰੂਪ ਵਿੱਚ ਆਪਣੀ ਕਾਰਜਸ਼ੈਲੀ ਦਿਖਾ ਕੇ ਬਾਦਲ ਦਲ ਵਿਰੋਧੀ ਸਾਰੀਆਂ ਧਾਰਮਿਕ ਧਿਰਾਂ ਨੂੰ ਇਕਜੁੱਟ ਕਰਨ ਦੇ ਸਮਰੱਥ ਹੋ ਸਕਦੇ ਨੇ। ਤੇ ਜੇ ਇਹ ਨਵਾਂ ਬਣ ਰਿਹਾ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿੱਤਦਾ ਤੇ ਫਿਰ ਇਹਦੀ ਪੰਜਾਬ ਵਿੱਚ ਇੱਕਦਮ ਸਥਾਪਤੀ ਹੋਣ ਦੇ ਅਸਾਰ ਪੂਰੇ ਬਣ ਜਾਣਗੇ, ਕਿਉਂਕਿ ਆਮ ਕਿਹਾ ਜਾਂਦਾ ਵੀ ਜਿਹੜੇ ਅਕਾਲੀ ਦਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਪਾਰ ਉਤਾਰਾ ਉਸੇ ਦਾ ਹੁੰਦਾ। ਸੋ ਇਹ ਤਕਰੀਬਨ ਤੈਅ ਕਰ ਲਿਆ। ਇਸ ਅਕਾਲੀ ਦਲ ਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਰਨਗੇ। ਪਰ ਨਾਲ ਇਹ ਵੀ ਗੱਲ ਹੈ ਵੀ ਜਿਹੜੀ ਗਿਆਰਾਂ ਅਗਸਤ ਨੂੰ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਪੰਜ ਸੌ ਡੈਲੀਗੇਟ ਬੁਲਾਏ ਨੇ, ਜਿਹਦੇ ਵਿੱਚ ਇਹ ਚੋਣ ਕੀਤੀ ਜਾਣੀ ਹੈ, ਹੋ ਸਕਦਾ ਉਹਦੇ ਵਿੱਚੋਂ ਵੀ ਕੋਈ ਨਾਂ ਸਾਹਮਣੇ ਆ ਜੇ, ਪਰ ਮੇਨ ਲੀਡਰਸ਼ਿਪ ਨੇ ਤਕਰੀਬਨ ਇਹ ਤੈਅ ਕਰ ਲਿਆ ਵੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਪ੍ਰਧਾਨਗੀ ਕਰਨਗੇ ਔਰ ਬੀਬੀ ਸਤਵੰਤ ਕੌਰ ਧਾਰਮਿਕ ਵਿੰਗ ਦੀ ਅਗਵਾਈ ਕਰਨਗੇ। ਹੋਰ ਜਾਣਕਾਰੀ ਮਿਲੀ ਹੈ ਵੀ ਇਹ ਵੀ ਵਿਚਾਰ ਕੀਤਾ ਗਿਆ ਵੀ ਚੋਣ ਕਮਿਸ਼ਨ ਕੋਲੋਂ ਸ਼੍ਰੋਮਣੀ ਅਕਾਲੀ ਦਲ, ਅਸਲ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਕਿਵੇਂ ਲਈ ਜਾਵੇਗੀ ਤੇ ਕਿਵੇਂ ਤਕੜੀ ਚੋਣ ਨਿਸ਼ਾਨ ਜਿਹੜਾ ਹਾਸਲ ਕੀਤਾ ਜਾਊਗਾ। ਪਰ ਕਿਹਾ ਜਾ ਰਿਹਾ ਵੀ ਇਹ ਬੜਾ ਟੇਢਾ ਮਾਮਲਾ ਆ ਔਰ ਇਸ ਮਾਮਲੇ ਵਿੱਚ ਦੋਵਾਂ ਧਿਰਾਂ ਵਿਚਕਾਰ ਆਉਣ ਵਾਲੇ ਸਮੇਂ 'ਚ ਕੋਈ ਕਾਨੂੰਨੀ ਲੜਾਈ ਵੀ ਛਿੜ ਸਕਦੀ ਹੈ, ਕਿਉਂਕਿ ਚੋਣ ਕਮਿਸ਼ਨ ਪ੍ਰਵਾਨਗੀ ਕਿਹਨੂੰ ਦਿੰਦਾ, ਇਹ ਬਹੁਤ ਵੱਡਾ ਸਵਾਲ ਹੈ। ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਧੜੇ ਵਾਲੇ ਤੇ ਪਹਿਲੋਂ ਹੀ ਜਦੋਂ ਦੋ ਦਸੰਬਰ ਦੋ ਹਜ਼ਾਰ ਚਾਰ ਨੂੰ ਹੁਕਮਨਾਮਾ ਜਾਰੀ ਹੋਇਆ ਸੀ ਵੀ ਸੱਤ ਮੈਂਬਰੀ ਭਰਤੀ ਕਮੇਟੀ ਨਵਾਂ ਅਕਾਲੀ ਦਲ ਸਿਰਜੇਗੀ, ਤੇ ਇਸ ਧੜੇ ਵੱਲੋਂ ਲਗਾਤਾਰ ਅਕਾਲ ਤਖਤ ਦੇ ਉਸ ਵੇਲੇ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਮਿਲ ਕੇ ਇਹ ਗੱਲ ਕਹੀ ਜਾਂਦੀ ਰਹੀ ਸੀ ਵੀ ਜੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਕਮੇਟੀ ਚੋਣ ਕਰੇਗੀ ਤੇ ਉਹਨਾਂ ਦੀ ਮਾਨਤਾ ਰੱਦ ਹੋ ਸਕਦੀ ਹੈ, ਸ਼੍ਰੋਮਣੀ ਅਕਾਲੀ ਦਲ ਦਾ ਤਕੜੀ ਨਿਸ਼ਾ ਜਿਹੜਾ ਚੋਣ ਨਿਸ਼ਾਨ ਉਹ ਖੋਇਆ ਜਾ ਸਕਦਾ। ਸੋ ਇਹ ਬੜਾ ਇੱਕ ਰੋਚਕ ਰਹੇਗਾ ਵੀ ਇਹ ਅਕਾਲੀ ਦਲ ਗਿਆਰਾਂ ਅਗਸਤ ਨੂੰ ਹੋਂਦ 'ਚ ਆਉਣ ਤੋਂ ਬਾਅਦ ਕਿਵੇਂ ਵਿਚਰੇਗਾ ਇਸ ਮੁੱਦੇ ਨੂੰ ਲੈ ਕੇ। ਪਰ ਇੱਕ ਗੱਲ ਹੋਰ ਇਹ ਕਹੀ ਜਾ ਰਹੀ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਉਣ ਦੀ ਗੱਲ ਮੇਨ ਲੀਡਰਸ਼ਿਪ ਕਰ ਰਹੀ ਹੈ, ਉਹਦਾ ਇੱਕ ਕਾਰਨ ਇਹ ਵੀ ਹੈ ਵੀ ਸਿੱਧੀ ਲੜਾਈ ਪਹਿਲੋਂ ਕਿਸੇ ਸਰਕਾਰ ਜਾਂ ਕਿਸੇ ਹੋਰ ਧਿਰ ਵਿਰੁੱਧ ਨਹੀਂ ਹੋਣੀ, ਪਹਿਲੀ ਲੜਾਈ ਤੇ ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਹੋਣੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਪਹਿਲੋਂ ਹੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਬਹੁਤ ਸਿੱਧੇ ਰੂਪ ਵਿੱਚ ਟਾਕਰਾ ਕਰ ਰਹੇ ਨੇ, ਹਰੇਕ ਗੱਲ ਦਾ ਬਹੁਤ ਸਖਤੀ ਨਾਲ ਜਵਾਬ ਦੇ ਰਹੇ ਨੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਿਹੜੇ ਢੰਗ ਨਾਲ ਜਥੇਦਾਰੀ ਦੇ ਅਹੁਦੇ ਤੋਂ ਲਾਹਿਆ ਗਿਆ, ਹਟਾਇਆ ਗਿਆ, ਹੋਰ ਕਈ ਤਰ੍ਹਾਂ ਦੇ ਜਿਹੜੇ ਬਲੇਮ ਲਾਏ ਗਏ, ਉਹਨਾਂ ਦੇ ਦੋਸ਼ ਲਾਏ ਗਏ, ਉਹਦਾ ਉਹ ਪਿਛਲੇ ਸਮੇਂ ਵਿੱਚ ਡਟ ਕੇ ਜਵਾਬ ਦਿੰਦੇ ਰਹੇ ਨੇ। ਔਰ ਇਹ ਲੀਡਰਸ਼ਿਪ ਮਹਿਸੂਸ ਕਰਦੀ ਹੈ ਭਰਤੀ ਕਮੇਟੀ ਵਾਲੀ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਗਿਆਰਾਂ ਅਗਸਤ ਨੂੰ ਗਠਿਤ ਹੋਣਾ, ਉਹਦੇ ਲਈ ਇੱਦਾਂ ਦਾ ਪ੍ਰਧਾਨ ਹੀ ਚਾਹੀਦਾ ਜਿਹੜਾ ਸਿੱਧੇ ਤੌਰ ਤੇ ਲੜਾਈ ਲੜਨ ਦੇ ਸਮਰੱਥ ਹੋਵੇ। ਇੱਕ ਹੋਰ ਗੱਲ ਕਹਿੰਦੇ ਚਰਚਾ ਦਾ ਵਿਸ਼ਾ ਬਣੀ ਰਹੀ ਹੈ ਇਸ ਮੀਟਿੰਗ ਵਿੱਚ ਵੀ ਜਿਹੜੀ ਝੁੰਡਾ ਕਮੇਟੀ ਹੈ, ਜਿਹੜੀ ਖੁਦ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਬਣਾਈ ਸੀ, ਸੁਖਬੀਰ ਸਿੰਘ ਬਾਦਲ ਨੇ ਬਣਾਈ ਸੀ, ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਵਿੱਚ ਗਿਰਾਵਟ ਆਈ ਹੈ ਉਹਨੂੰ ਫਿਰ ਮਜ਼ਬੂਤ ਕਰਨ ਲਈ ਅਕਾਲੀ ਦਲ ਨੂੰ ਕੀ ਕਰਨਾ ਚਾਹੀਦਾ, ਤੇ ਉਸ ਝੁੰਡਾ ਕਮੇਟੀ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਤੇ ਲਾਗੂ ਨਹੀਂ ਕੀਤਾ। ਇਹ ਵੀ ਚਰਚਾ ਹੋਈ ਵੀ ਉਹਨੂੰ ਆਧਾਰ ਬਣਾ ਕੇ ਇਸ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਅੱਗੇ ਵਧਿਆ ਜਾਵੇਗਾ। ਪਰ ਇੱਕ ਗੱਲ ਕਹਿੰਦੇ ਹੋਰ ਲੀਡਰਸ਼ਿਪ ਨੇ ਤੈਅ ਕੀਤੀ ਹੈ ਵੀ ਜਿਹੜਾ ਇਹ ਨਵਾਂ ਸ਼੍ਰੋਮਣੀ ਅਕਾਲੀ ਦਲ ਬਣ ਰਿਹਾ, ਇਹ ਪੂਰੀ ਤਰ੍ਹਾਂ ਜਿਹੜੇ ਸਿੱਖ ਧਰਮ ਦੇ ਸਿਧਾਂਤ ਨੇ, ਅਸੂਲ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਮੁੱਖ ਤੌਰ ਤੇ ਉਹਨੂੰ ਆਧਾਰ ਬਣਾ ਕੇ ਹੀ ਇਹ ਇਹ ਵਿਚਰੇਗਾ ਔਰ ਕਿਸੇ ਤਰ੍ਹਾਂ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹ ਨਵਾਂ ਬਣ ਰਿਹਾ, ਇਹ ਰਵਾਇਤੀ ਅਕਾਲੀ ਦਲਾਂ ਵਾਂਗ ਨਹੀਂ ਵਿਚਰੇਗਾ। ਇੱਕ ਵੱਖਰੇ ਤਰ੍ਹਾਂ ਦੀ ਆਪਣੀ ਪਛਾਣ ਬਣਾਉਣ ਲਈ ਪੂਰੀ ਤਰ੍ਹਾਂ ਸਿੱਖ ਧਰਮ ਦੀ ਜਿਹੜੇ ਸਿਧਾਂਤ ਨੇ ਉਹਦੇ ਮੁਤਾਬਕ ਚੱਲੇਗਾ। ਸੋ ਗਿਆਰਾਂ ਅਗਸਤ ਨੂੰ ਜਿਹੜਾ ਇਹ ਡੈਲੀਗੇਟ ਇਜਲਾਸ ਹੋ ਰਿਹਾ, ਜਿਹਦੇ 'ਚ ਨਵਾਂ ਅਕਾਲੀ ਦਲ ਬਣਨਾ ਹੈ, ਉਹਦੇ ਵਿੱਚ ਦੋ ਗੱਲਾਂ ਸਾਹਮਣੇ ਸਪਸ਼ਟ ਆ ਗਈਆਂ ਨੇ ਵੀ ਇਸ ਅਕਾਲੀ ਦਲ ਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੋਣੀ ਸਿਆਸੀ ਥੜੇ ਤੋਂ ਕਰਨਗੇ ਔਰ ਬੀਬੀ ਸਤਵੰਤ ਕੌਰ ਜਿਹੜੇ ਨੇ ਉਹ ਧਾਰਮਿਕ ਜਿਹੜਾ ਇਹਨਾਂ ਦਾ ਧਿਰ ਪਲੇਟਫਾਰਮ ਹੋਊਗਾ ਉੱਥੋਂ ਉਹ ਅਗਵਾਈ ਦੇ ਕੇ ਤੇ ਧਾਰਮਿਕ ਫੀਲਡ ਵਿੱਚ ਵੀ ਇਸ ਅਕਾਲੀ ਦਲ ਨੂੰ ਮਜ਼ਬੂਤ ਕਰਨਗੇ।